ਅਸੀਂ ਤੁਹਾਡੇ ਨਾਲ ਜੋ ਵੀ ਸੱਚ ਦਿਖਾਉਣਾ ਹੈਗਾ ਲੋਕਾਂ ਨੂੰ, ਉਹ ਅਸੀਂ ਤੁਹਾਡੇ ਨਾਲ ਹਰ ਟਾਈਮ ਮੌਜੂਦ ਹਾਂ। ਤੇ ਬਿੰਨੀ ਜੀ ਨੂੰ ਵੀ ਕਹੂੰਗਾ ਥੋੜੇ 2 ਮਿੰਟ ਆਪਣੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਸਿੰਘ ਭਾਰਤੀਆ, ਲੋਕ ਸਭਾ ਇੰਚਾਰਜ Patiala, ਕਰਜ਼ ਮੁਕਤ ਭਾਰਤ ਅਭਿਆਨ ਤੋਂ। ਮੈਂ ਅੱਜ ਇਸ ਆਪਣਾ ਚੈਨਲ ਜੋ ਇਹਨਾਂ ਨੇ ਸ਼ੁਰੂ ਕੀਤਾ, ਇੱਥੇ ਆਫਿਸ ਸ਼ੁਰੂ ਕੀਤਾ ਹੈ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇਣ ਵਾਸਤੇ ਆਇਆ ਔਰ ਸਭ ਨੂੰ ਮੇਰੀ ਤਰਫ ਤੋਂ ਆਫਿਸ ਖੋਲ੍ਹਣ ਦੀ ਲੱਖ ਲੱਖ ਵਧਾਈ ਹੋਵੇ।
ਹਰਵਿੰਦਰ ਸਿੰਘ ਜੀ ਸੋਨੀ ਨਿਜ਼ਾਮਪੁਰ ਚੇਅਰ। ਹਾਂਜੀ, ਤੇ ਸਾਡੇ ਵੱਡੇ ਵੀਰ ਰਜਨੀਸ਼ ਢਿੰਗੀ ਜੀ ਨੇ FM fast movie ਦਫ਼ਤਰ ਖੋਲ੍ਹਿਆ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ। ਤੇ ਜੋ ਪਹਿਲ ਗੱਲ ਹੋਈ ਹੈ ਕਿ ਚੌਥਾ ਥੰਮ੍ਹ ਹੈ, ਇੱਥੇ ਸਨੌਰ 'ਚ ਸ਼ੁਰੂਆਤ ਹੈ ਇਹਨਾਂ ਦੀ, ਤੇ ਪ੍ਰਮਾਤਮਾ ਕਿਰਪਾ ਕਰੇ ਕਿ ਤਰੱਕੀਆਂ ਬਖਸ਼ੇ ਇਹਨਾਂ ਨੂੰ, ਬੁਲੰਦੀਆਂ 'ਤੇ ਜਾਣ, ਤੇ ਸਾਡਾ ਭਰਵਾਂ ਹੁੰਗਾਰਾ ਨਾਲ ਰਹੂਗਾ। ਤੇ ਹਮੇਸ਼ਾ ਭਰਾ ਸੱਚੀਆਂ ਖਬਰਾਂ ਲਾਉਣ ਦੀ ਪਹਿਲਾਂ ਵੀ ਇਹਨਾਂ ਦੀ ਕੋਸ਼ਿਸ਼ ਰਹਿੰਦੀ ਹੈ, ਤੇ ਅੱਗੇ ਵੀ ਅਸੀਂ ਇਹੀ ਕਹਾਂਗੇ ਕਿ ਸੱਚ ਦੇ ਪਹਿਰੇ 'ਤੇ ਖੜ੍ਹਦੇ, ਸੱਚ ਦੇ ਰਾਹ 'ਤੇ ਚੱਲਣ ਜੀ।
ਮੈਂ ਆਪਣੇ ਵੱਲੋਂ ਤੇ ਆਪਣੀ ਟੀਮ ਵੱਲੋਂ, ਸਾਡੇ ਇਲੈਕਟ੍ਰੋਨਿਕ ਮੀਡੀਆ ਕਲੱਬ, ਸਾਡੇ ਮਨੋਜ ਪ੍ਰਧਾਨ ਜੀ ਨਹੀਂ ਆ ਸਕੇ, ਉਹ ਥੋੜ੍ਹੇ ਜਿਹੇ ਬਿਜ਼ੀ ਸੀ, ਲੇਕਿਨ ਉਹਨਾਂ ਸਾਰਿਆਂ ਵੱਲੋਂ ਅਸੀਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਉਮੀਦ ਵੀ ਕਰਦੇ ਹਾਂ ਕਿ ਤੁਸੀਂ ਆਮ ਲੋਕਾਂ ਦੀ ਆਵਾਜ਼ ਨੂੰ ਆਪਣੀ ਟੀਵੀ ਦੇ ਜ਼ਰੀਏ ਆਵਾਜ਼ ਚੁੱਕੋਗੇ। ਧੰਨਵਾਦ।
ਮੈਂ ਤਾਂ ਇਹ ਕਹਿੰਦਾ ਵੀ ਹਮੇਸ਼ਾ ਹੀ ਸੱਚ ਦੀ ਜਿੱਤ ਹੁੰਦੀ ਹੈ ਵੀ ਇਹ ਆਪਣਾ ਸੱਚ ਦਾ ਹੀ ਰੱਖਣ ਜੀ, ਤੇ ਇਹਨਾਂ ਦਾ ਜਿਹੜੇ ਆਪਾਂ ਸਾਰੇ ਪਾਰਟੀਆਂ ਵੱਲੋਂ ਕਿਸੇ ਤਰ੍ਹਾਂ ਵੀ ਆਪਣਾ ਵੀ ਫਰਜ਼ ਬਣਦਾ ਇਹਨਾਂ ਦਾ ਸਾਥ ਦੇਣਾ ਜੀ ਮੀਡੀਆ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਰਜਿੰਦਰ ਸਿੰਘ ਚੀਮਾ, ਪ੍ਰਧਾਨ ਪੰਜਾਬੀ ਸੈਨਾ ਆਲ ਇੰਡੀਆ। ਅੱਜ ਮੈਂ ਰਣਜੀਤ ਸਿੰਘ ਢਿੰਗੀ ਜੀ ਨੇ ਜੋ ਦਫ਼ਤਰ ਖੋਲ੍ਹਿਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਢਿੰਗੀ ਸਾਹਿਬ ਸਾਡੇ ਪੰਜਾਬੀ ਸੈਨਾ ਨਾਲ ਵੀ ਜੁੜੇ ਹੋਏ ਨੇ, ਇਹ ਸਾਡੇ ਪੰਜਾਬ ਦੇ ਪ੍ਰੈਸ ਸੈਕਟਰੀ ਵੀ ਨੇ। ਅੱਜ ਇੱਥੇ ਪਹੁੰਚਣ 'ਤੇ ਸਾਨੂੰ ਬਹੁਤ ਖੁਸ਼ੀ ਹੋਈ ਕਿ ਇਹਨਾਂ ਨੇ ਆਪਣਾ ਦਫ਼ਤਰ ਖੋਲ੍ਹਿਆ ਅਤੇ ਅੱਗੇ ਤੋਂ ਸਾਡੇ ਨਾਲ ਬੜਾ ਸਹਿਯੋਗ ਕਰਨਗੇ, ਅਸੀਂ ਇਹਨਾਂ ਨਾਲ ਸਹਿਯੋਗ ਕਰਾਂਗੇ। ਧੰਨਵਾਦ।